ਕਿਵੇਂ ਸਿੰਪਲ ਪ੍ਰਸ਼ਾਦਾ ਹੈ, ਉਹਦੇ ਉੱਪਰ ਅਚਾਰ ਰੱਖ ਕੇ ਕਿਸਾਨ ਖਾ ਰਹੇ ਨੇ। ਇਹ ਉਹ ਕਿਸਾਨ ਨੇ ਜਿਹੜੇ ਕਈ ਤਰ੍ਹਾਂ ਦੀਆਂ ਸਬਜ਼ੀਆਂ ਖੇਤਾਂ ਦੇ ਵਿੱਚ ਉਗਾਉਂਦੇ ਨੇ, ਅਨਾਜ ਉਗਾਉਂਦੇ ਨੇ ਔਰ ਪੂਰੇ ਦੇਸ਼ ਦਾ ਢਿੱਡ ਭਰਦੇ ਨੇ, ਲੇਕਿਨ ਇਸ ਵੇਲੇ ਕਿਸਾਨ ਸੰਘਰਸ਼ ਦੇ ਰਸਤੇ ਦੇ ਉੱਤੇ ਨੇ ਔਰ ਸਿੰਪਲ ਪ੍ਰਸ਼ਾਦੇ ਦੇ ਉੱਤੇ ਅਚਾਰ ਰੱਖ ਕੇ ਖਾ ਰਹੇ ਨੇ। ਸਵੇਰ ਦਾ ਨਾਸ਼ਤਾ ਕਿਸਾਨਾਂ ਦਾ ਇੱਕ ਦਿਨ ਤੋਂ ਬਾਅਦ ਸ਼ੰਭੂ ਬਾਰਡਰ ਤੇ ਹੈ। ਸਰ, ਸਾਨੂੰ ਜੋ ਜਾਣਕਾਰੀ ਸਾਡੇ ਤੱਕ ਹੈ ਕਿ 5 ਮਹੀਨੇ ਦਾ ਘੱਟੋ ਘੱਟ ਰਸਦ ਤੁਸੀਂ ਨਾਲ ਲੈ ਕੇ ਆਏ ਹੋ।
ਹਾਂਜੀ ਬਿਲਕੁਲ, ਅਸੀਂ 6-6 ਮਹੀਨੇ ਦਾ ਰਾਸ਼ਨ ਜਿਹੜਾ ਨਾਲ ਲੈ ਕੇ ਆਏ ਹਾਂ। ਟਰਾਲੀਆਂ ਦੇ ਵਿੱਚ ਅਸੀਂ ਆਟਾ, ਦਾਲ, ਦਾਲਾਂ, ਖੰਡ, ਪੱਤੀ, ਸਭ ਸਾਰਾ ਸਮਾਨ ਲੈ ਕੇ ਆਏ, ਸਿਲੰਡਰਾਂ ਤੱਕ, ਗੈਸ, ਚੁੱਲ੍ਹੇ, ਇਹ ਅਸੀਂ ਨਾਲ ਲੈ ਕੇ ਆਏ ਹਾਂ।
ਤੁਹਾਡਾ ਨਾਮ ਸਰ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਤੇ ਕਿੱਥੋਂ ਆਏ ਹੋ?
ਅਸੀਂ ਗੁਰਦਾਸਪੁਰ ਤੋਂ ਆਏ ਹਾਂ ਜੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ।
ਤੁਹਾਡਾ ਅੰਦਾਜ਼ਾ ਕਿ ਕਿੰਨਾ ਕੁ ਕਾਫਲਾ ਤੁਹਾਡੇ ਨਾਲ ਇਸ ਵੇਲੇ ਹੈ ਔਰ ਕਿੰਨੇ ਹੋਰ ਪਿੱਛੋਂ ਆ ਰਹੇ ਨੇ ਕਿਸਾਨ?
ਵੇਖੋ, ਕਾਫਲੇ ਦੀ ਤਾਂ ਤੁਸੀਂ ਇੱਦਾਂ ਕਰ ਦਿਓ ਵੀ ਲੱਖਾਂ ਦੀ ਗਿਣਤੀ, ਜਿਹਦੀ ਗਿਣਤੀ ਕੀਤੀ ਨਹੀਂ ਜਾ ਸਕਦੀ ਵੀ ਕਿੰਨੀ, ਸਾਰਾ ਪੰਜਾਬ ਹੀ ਉੱਠ ਕੇ ਆ ਗਿਆ। ਹਾਂਜੀ।
ਪਹਿਲੇ ਸੰਘਰਸ਼ ਦੀ ਰਾਤ ਸਿੰਘੂ ਬਾਰਡਰ ਤੇ ਕਿਹੋ ਜਿਹੀ ਸੀ? ਠੰਡ ਹੋਏਗੀ ਜ਼ਾਹਿਰ ਤੌਰ ਤੇ।
ਧੰਨਵਾਦ ਮੀਡੀਆ ਦਾ ਜਿਨ੍ਹਾਂ ਨੇ ਸਾਡੀ ਖਬਰ।
ਤੁਹਾਡਾ ਨਾਮ ਸਰ?
ਮੇਰਾ ਨਾਮ ਕੁਲਵਿੰਦਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਜ਼ਿਲ੍ਹਾ ਜਨਰਲ ਸਕੱਤਰ ਗੁਰਦਾਸਪੁਰ। ਧੰਨਵਾਦ ਤੁਹਾਡਾ ਜਿਨ੍ਹਾਂ ਸਾਡੀ ਖਬਰ ਲਈ ਆ। ਰਾਤ ਕਾਫੀ ਜ਼ਿਆਦਾ ਠੰਡ ਸੀਗੀ, ਪਰ ਕਿਸਾਨ ਥੱਕੇ ਹੋਣ ਦਾ ਕਰਕੇ ਠੰਡ ਨੇ ਵੀ ਪਰੇਸ਼ਾਨ ਕੀਤਾ ਤੇ ਉੱਪਰੋਂ ਤਰਪਾਲਾਂ ਵੀ ਜਿਹੜੀਆਂ ਨੇ ਸਾਡੀਆਂ ਤਰੇਲ ਪੈ ਕੇ ਚੋਣ ਲੱਗ ਗਈਆਂ ਸੀਗੀਆਂ। ਇਸ ਕਰਕੇ ਠੰਡ ਦਾ ਅਨੁਮਾਨ ਲਾਉਣਾ ਸਾਡੇ ਕੋਲੋਂ ਮੁਸ਼ਕਲ ਸੀਗਾ, ਪਰ ਰਾਤ ਕੱਟ ਕੇ ਅਸੀਂ ਫਿਰ ਆਪਣੇ ਮੋਰਚੇ ਵਾਸਤੇ ਉਸੇ ਤਰ੍ਹਾਂ ਹੀ ਸਾਡੇ ਸਿੰਘ ਜਿਸ ਤਰ੍ਹਾਂ ਪਹਿਲਾਂ ਤਿਆਰ ਸੀਗੇ ਉਸੇ ਤਰ੍ਹਾਂ ਹੀ ਤਿਆਰ ਹੋ ਕੇ ਆ ਤੁਹਾਡੇ ਸਾਹਮਣੇ ਫੁਲਕਾ ਛਕ ਰਹੇ ਨੇ। ਫੁਲਕਾ ਛਕ ਕੇ ਜੋ ਉੱਪਰੋਂ ਹੁਕਮ ਆਉਂਦਾ ਉਹਨਾਂ ਵਾਸਤੇ ਲੜਾਈ ਲੜਨ ਲਈ ਤਿਆਰ ਨੇ।
ਬਿਲਕੁਲ, ਮੈਂ ਆਪਣੀ ਕੈਮਰਾਮੈਨ ਨੂੰ ਕਹਾਂਗੀ ਕਿ ਪਿੱਛੇ ਇਹ ਆਰਜ਼ੀ ਟੈਂਟ ਨੇ ਕਿਸਾਨਾਂ ਦੇ। ਇਹ ਟਰਾਲੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਨਾ, ਪੂਰੀ ਰਾਤ ਕਿਸਾਨਾਂ ਨੇ ਇਹਨਾਂ ਦੇ ਅੰਦਰ ਹੀ ਬਿਤਾਈ ਹੈ। ਇੱਕ ਲੰਬਾ ਕਾਫਿਲਾ ਤੁਸੀਂ ਟਰੈਕਟਰ ਟਰਾਲੀਆਂ ਦਾ ਵੇਖ ਰਹੇ ਹੋ ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਿਸਾਨ ਇੱਥੇ ਮੌਜੂਦ ਨੇ ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਹੋਰ ਵੀ ਆਉਣਗੇ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਸਵੇਰ ਦਾ ਜਿਹੜਾ ਨਾਸ਼ਤਾ ਹੈ ਉਹ ਕਿਸਾਨਾਂ ਨੂੰ ਇੱਥੇ ਦਿੱਤਾ ਜਾ ਰਿਹਾ ਹੈ। ਰਾਤ ਤੋਂ ਜਿਹੜਾ ਹੈ ਉਹ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ, ਉਹਨਾਂ ਦਾ ਹੌਸਲਾ ਜਿਉਂ ਦਾ ਤਿਉਂ ਨਜ਼ਰ ਆ ਰਿਹਾ ਹੈ। ਇੱਥੇ ਖੀਰ ਦਾ ਪ੍ਰਸ਼ਾਦਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਸੰਘਰਸ਼ ਦੀ ਪਹਿਲੀ ਰਾਤ ਇੱਥੇ ਤੁਸੀਂ ਬਿਤਾ ਲਈ ਹੈ ਸ਼ੰਭੂ ਬਾਰਡਰ ਦੇ ਉੱਤੇ, ਸਵੇਰ ਦਾ ਨਾਸ਼ਤਾ ਹੈ, ਉਤਸ਼ਾਹ ਕਿੰਨਾ ਕੁ?
ਬਹੁਤ ਉਤਸ਼ਾਹ ਜੀ, ਬਸ ਹੁਣ ਲੰਗਰ ਅਟੁੱਟ ਵਰਤੇਗਾ ਜੀ ਇਹ।
ਠੀਕ ਹੈ, ਲੰਗਰ ਜਿਹੜਾ ਹੈ ਉਹ ਅਟੁੱਟ ਵਰਤੇਗਾ। ਕੋਈ ਤਾਦਾਦ ਦਾ ਅਨੁਮਾਨ? ਹਾਲਾਂਕਿ ਅਨੁਮਾਨ ਲਗਾਇਆ ਨਹੀਂ ਜਾ ਸਕਦਾ ਜਿੰਨੀ ਵੱਡੀ ਗਿਣਤੀ।
ਰਾਜਪੁਰੇ ਤੱਕ ਇਕੱਠ ਹੈ ਜੀ, ਇਹ ਤਾਂ ਇਹ ਬੜਾ ਇਕੱਠ ਹੈ ਜੀ, ਇਹ ਤਾਂ ਲੰਗਰ ਪੂਰਾ ਵਰਤੇਗਾ ਜੀ। ਨਾਲ ਹੀ ਪਿੰਡ ਜੀ ਆਪਣਾ, ਪੂਰਾ ਲੰਗਰ ਹੈ, ਸਹਿਯੋਗ ਪਿੰਡ ਦਾ, ਖੀਰ ਵਰਤੇਗੀ ਪੂਰੀ।
ਜਿਹੜੇ ਤੁਹਾਨੂੰ ਇਸ ਵੇਲੇ ਤਸਵੀਰਾਂ 'ਚ ਵੇਖ ਰਹੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਉਹਨਾਂ ਸੁਨੇਹਾ ਇਹੀ ਦੇ ਰਹੇ ਜੀ, ਛੇਤੀ ਪਹੁੰਚੋ ਇੱਥੇ, ਫਟਾਫਟ ਅੱਗੇ ਚੱਲੀਏ ਆਪਾਂ ਦਿੱਲੀ ਨੂੰ, ਬਸ ਇਹੀ ਹੈ।
ਸੋ ਦਿੱਲੀ ਚੱਲਣਾ ਹੈ, ਦਿੱਲੀ ਚਲੋ ਅੰਦੋਲਨ ਦੇ ਤਹਿਤ ਹੀ ਕਿਸਾਨ ਇਕੱਠੇ ਹੋਏ ਨੇ। ਰਸਤਾ ਹਾਲਾਂਕਿ ਜਿਹੜਾ ਹੈ ਉਹ ਆਸਾਨ ਨਹੀਂ ਹੈ। ਮੇਰੇ ਪਿੱਛੇ ਵੀ ਤੁਸੀਂ ਤਸਵੀਰਾਂ ਵੇਖ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਪ੍ਰਸ਼ਾਦਾ ਜਿਹੜਾ ਹੈ ਉਹ ਵਰਤਾਇਆ ਜਾ ਰਿਹਾ, ਅਟੁੱਟ ਲੰਗਰ ਚੱਲ ਰਿਹਾ। ਮੁਸ਼ਕਿਲਾਂ ਬਹੁਤ ਆਉਣੀਆਂ ਨੇ, ਇਹ ਆਸਾਨ ਜਿਹੜਾ ਸੰਘਰਸ਼ ਹੋਣ ਨਹੀਂ ਵਾਲਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਬਾਬੇ ਨਾਨਕ ਦਾ ਲੰਗਰ ਹੈ ਜੀ। ਇਹ ਕਿੰਨਾ ਕੁ ਸਵਾਦ ਤੁਹਾਨੂੰ ਲੱਗ ਰਿਹਾ ਇਸ ਵੇਲੇ?
ਬਹੁਤ ਵਧੀਆ ਜੀ, ਬਹੁਤ ਬਹੁਤ
ਸਿੰਪਲ ਪ੍ਰਸ਼ਾਦਾ, ਉੱਪਰ ਅਚਾਰ ਹੈ ਔਰ ਇਹ ਉਹ ਕਿਸਾਨ ਖਾ ਰਹੇ ਨੇ ਜੋ ਫਸਲਾਂ ਉਗਾਉਂਦੇ ਨੇ ਖੇਤਾਂ 'ਚ ਨਾ, ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ, ਲੇਕਿਨ ਅਚਾਰ ਨਾਲ ਇਸ ਵੇਲੇ ਰੋਟੀ।
ਬਹੁਤ ਸਵਾਦ ਲੱਗ ਰਿਹਾ ਜੀ, ਬਹੁਤ
ਸਵਾਦ ਲੱਗ ਰਿਹਾ। ਤੁਸੀਂ ਕੀ ਕਹੋ?
ਬਹੁਤ ਵਧੀਆ ਜੀ।
5 ਸਟਾਰ ਤੋਂ ਵਧੀਆ ਲੱਗ ਰਿਹਾ।
ਵਧੀਆ ਜੀ, ਵਧੀਆ ਜੀ, ਇਹ ਤਾਂ 5 ਸਟਾਰ ਹੋਟਲ ਵਧੀਆ ਜੀ। ਇਹ ਸਾਡੀ ਆਪਦੀ ਘਾਹ ਹੋਇਆ ਜੀ, ਇਸ ਦੇ ਮਾਰੇ ਅਸੀਂ ਲੜਾਈ ਲੜ ਰਹੇ ਜੀ।
ਦੇਖੋ ਜੀ, ਜਿਹੜੇ ਸਾਡੇ ਤੇ ਗੋਲੇ ਡੇਗਦੇ ਨੇ, ਅਸੀਂ ਉਹਨਾਂ ਦਾ ਵੀ ਢਿੱਡ ਭਰਦੇ ਆ ਜੀ। ਚਾਹੇ ਕੋਈ ਆ ਜੇ, ਅਸੀਂ ਕਿਸੇ ਨੂੰ ਕੋਈ ਜਵਾਬ ਨਹੀਂ ਦਿੰਦੇ ਵੀ ਆਪਦੇ ਆਪ ਆਓ, ਰੋਟੀ ਖਾਓ, ਚਾਹ ਪੀਓ, ਕੋਈ ਜਵਾਬ ਨਹੀਂ ਜੀ ਕਿਸੇ ਨੂੰ। 20 ਰੁਪਏ ਦਾ ਚਲਾਇਆ ਹੋਇਆ ਲੰਗਰ ਗੁਰੂ ਨਾਨਕ ਦਾ ਜੀ, ਦੇਖੋ ਜੀ ਅੱਜ ਕਿੱਥੇ ਪਹੁੰਚ ਗਿਆ।
ਇੱਕ ਲੰਗਰ ਨਹੀਂ ਹੈਗਾ ਜੀ।
ਹਾਂ ਜੀ,
ਲਾਈਨ ਤੇ ਸੌ ਸੌ ਬਹੁਤ ਲੰਗਰ ਲੱਗੇ ਹੋਏ ਨੇ ਜੀ।
ਲੰਗਰੇ ਲੰਗਰ ਨੇ,
ਉਹ ਵੀ ਖਾਂਦੇ ਨੇ ਜਿਹੜੇ ਉਹ ਹੈ।
ਉਹ ਲੰਗਰ ਆ ਜੀ ਜੋ ਭਾਈ ਲਾਲੇ ਤੋਂ ਘਰੋਂ ਗੁਰੂ ਨਾਨਕ ਸਾਹਿਬ ਨੇ ਖਾਧਾ ਸੀ ਕੋਧਰੇ ਦੇ ਚਾਰ ਰੱਖ ਕੇ, ਉਹ ਸਾਡੀ ਇਹ ਚੱਲਣ ਡਿਆ ਇੱਥੇ ਲੰਗਰ। ਬਾਬੇ ਨਾਨਕ ਨੇ ਲੰਗਰ ਦਿੱਤਾ। ਚੜ੍ਹਦੀ ਕਲਾ ਨਾਲ ਖਾਲਸਾ ਜਾਏਗਾ, ਦਿੱਲੀ ਫਤਿਹ ਕਰਕੇ ਆਏਗਾ।
ਸੋ ਤੁਸੀਂ ਸੁਣਿਆ, ਪੂਰਾ ਕਲੀਅਰ ਹੈ, ਮਾਈਂਡਸੈਟ ਕਲੀਅਰ ਹੈ ਕਿ ਬਾਬੇ ਨਾਨਕ ਦਾ ਇਹੀ ਲੰਗਰ ਖਾ ਕੇ ਜਿਹੜਾ ਜਜ਼ਬਾ ਉਹਨਾਂ ਦਾ ਬਰਕਰਾਰ ਰਹੇਗਾ ਤੇ ਦਿੱਲੀ ਪਹੁੰਚ ਕੇ ਆਪਣੀਆਂ ਮੰਗਾਂ ਮਨਵਾ ਕੇ ਹੀ ਹਟਣਗੇ।